Hello friends, ਸਤਿ ਸ਼੍ਰੀ ਅਕਾਲ ਜੀ। Welcome back ਆ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਆਪਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁੰਨੂ ਤੇ ਗੁੰਨੂ ਦੀ ਦਾਦੀ ਹੈ ਨਹੀਂ ਘਰੇ, ਤੇ ਅੱਜ ਆਪਾਂ ਚੱਲੇ ਉਹਨਾਂ ਨੂੰ ਲੈਣ। ਤੇ ਬਣੇ ਨੇ ਵਲੌਗ ਦੇ ਨਾਲ, ਦੱਸਦੇ ਆ ਤੁਹਾਨੂੰ ਦੋਨੋਂ ਜਾਣੇ ਕਿੱਥੇ ਗਏ ਹੋਏ ਆ, ਕਦੋਂ ਦੇ ਗਏ ਹੋਏ ਆ ਤੇ ਕਿਉਂ ਗਏ ਆ। ਤੇ ਸਾਹਿਬ ਉੱਠ ਗਿਆ, ਸਾਹਿਬ ਕਰ ਰਿਹਾ ਬ੍ਰਸ਼, ਜਨਾਬ ਜੀ ਨਹਾ ਰਹੇ ਆ। ਲੇਟ ਬਹੁਤ ਜ਼ਿਆਦਾ ਹੋ ਗਏ, ਕਲੌਕ ਸਾਡਾ ਸਵਾ ਚਾਰ ਵਜੇ ਦਾ ਖੜਾ ਗਾ, ਸੁਬਾਹ ਖੜ ਗਿਆ ਹੋਣਾ, ਸਾਨੂੰ ਪਤਾ ਨਹੀਂ, ਅਸੀਂ ਉਸ ਟਾਈਮ 'ਚ ਰਹਿ ਗਏ ਤੇ ਟਾਈਮ ਵੱਜ ਗਿਆ ਸਾਢੇ ਨੌ, ਦਸ ਹੋ ਗਏ ਸਾਹਿਬ। ਤੇ ਹੁਣ ਆਪਾਂ ਜਲਦੀ ਜਲਦੀ ਰੈਡੀ ਹੋ ਕੇ ਨਿਕਲਦੇ ਹਾਂ। Good morning. ਕਿੱਥੇ ਚੱਲੇ ਆ? ਸੈਬੂ ਦਾ ਬ੍ਰਸ਼ ਕਰਨ। ਚਲੋ ਗਾਇਸ, ਫਿਰ ਮਿਲਦੇ ਆ ਰੈਡੀ ਸ਼ੈਡੀ ਹੋ ਕੇ। ਥੋੜੀ ਜਿਹੀ ਪ੍ਰੈਸ ਮਾਰ ਲਈਏ। ਵੈਸੇ ਤਾਂ ਕੱਪੜੇ ਪ੍ਰੈਸ ਹੋ ਕੇ ਆਉਂਦੇ ਹੀ ਆ, ਪਰ ਫਿਰ ਵੀ ਉਹ ਤੈਅ ਲੱਗੇ ਹੁੰਦੇ ਨਾ, ਥੋੜੇ ਕਾਲਰ ਕੂਲਰ ਤੇ ਕਰੀਜ਼ਾਂ ਜਿਹੀਆਂ ਬਣ ਜਾਂਦੀਆਂ, ਤਾਂ ਸਿੱਧੇ ਕਰ ਲਈਏ, ਫਿਰ ਮਿਲਦੇ ਆ ਤੁਹਾਨੂੰ।
ठीक है, तो अगर हम राइट जाएंगे तो है पहले वॉशरूम,
ਕੀ ਕਰਦਾ? ਜਲਦੀ ਜਲਦੀ ਖਾ ਲਾ।
ਖਾ।
ਹਾਂ ਬਸ ਢਿੱਡ ਭਰ ਗਿਆ, ਹੁਣ ਨਹੀਂ ਲੇਟ ਹੁੰਦਾ।
यहाँ से और यहाँ पे है किचन।
ਗਾਇਜ਼, ਆਪਾਂ ਚੱਲੇ ਆ ਹੁਣ। ਰਾਜਾ ਕਿੱਥੇ ਚੱਲੇ ਆ?
ਗੁੰਨੂ ਤੇ ਦਾਦੀ ਨੂੰ ਲੈਣ। ਕਿੱਥੇ ਗਏ ਗੁੰਨੂ ਤੇ ਦਾਦੀ?
ਦੱਸਦਾ।
ਗਾਇਸ, ਅੱਜ ਹੈਪੀ ਫਾਦਰਸ ਡੇ ਸਾਡੇ ਡੈਡੀ ਨੂੰ ਵੀ।
ਅੱਜ ਕਿੰਨੀ ਤਰੀਕ ਹੈ?
ਪੰਦਰਾਂ।
ਹਾਂ, ਪੰਦਰਾਂ ਅੱਜ ਤੱਕ ਭੁੱਲ ਹੀ ਗਿਆ।
ਚੱਲ ਵਿਸ਼ ਕਰ ਗਿਆ ਪਾਪਾ ਨੂੰ। ਤੇ ਸਾਡੇ ਡੈਡੀ ਨੂੰ ਵੀ ਹੈਪੀ ਫਾਦਰਸ ਡੇ। ਅੱਜ ਸਾਡੇ ਡੈਡੀ ਤੋਂ ਬਿਨਾ ਫਾਦਰਸ ਡੇ ਸਾਡਾ।
ਹੂੰ ਪਾਪਾ ਜੀ, happy Father's Day.
Father Day ਅੱਜ, happy Father Day, thank you.
ਹੂੰ Happy Father Day ਵੀ ਦਾਦੂ ਤੋਂ ਬਿਨਾ।
ਹਾਂ, ਦਾਦੂ ਨੂੰ ਵੀ ਕਹਿਣਾ ਸੀ ਆਪਾਂ ਨਾ।
ਕਿਹਨੂੰ ਕਹਤਾ?
ਦਾਦੂ ਨੂੰ ਉੱਪਰ ਕਹਿ ਦੇ, ਦਾਦੂ ਆ ਗਏ।
ਹੈਪੀ ਫਾਦਰ ਡੇ ਦਾਦੂ।
ਸ਼ੋਰੂਮ 'ਚ ਜਾਣਾ ਕਿਆ ਯੂਰੀਆ ਪਾਉਣ ਵਾਸਤੇ, ਇੰਡੀਕੇਸ਼ਨ ਆ ਗਿਆ ਯੂਰੀਆ ਦਾ। ਅੱਜ ਸੰਡੇ ਆ, ਫੋਨ ਕਰਕੇ ਪੁੱਛਿਆ ਸੀ, ਓਪਨ ਹੈ ਕਹਿੰਦੇ ਸ਼ੋਰੂਮ।
ਇਹ ਨਾ ਉਹਦੇ ਸੋਫੇ ਤੇ ਬੈਠਾ ਨਾ ਗੁੰਨੂ ਨੂੰ ਦੱਸੀ ਜਾਂਦਾ ਸੀ, ਮੈਨੂੰ ਕਹਿੰਦਾ ਸੀ ਨਾ ਕਿ ਤੁਸੀਂ ਅੰਦਰ ਜਾਓ, ਮੈਂ ਗੁੰਨੂ ਨਾਲ ਗੱਲ ਕਰਨੀ ਆ। ਗੁੰਨੂ ਤੈਨੂੰ ਪਤਾ ਉਹਦੇ ਫਾਦਰ ਡੇ ਆ, ਤੂੰ ਆ ਜੀ ਉਦੋਂ ਪਹਿਲਾਂ। ਮੈਨੂੰ ਸੁਣ ਗਿਆ ਸੀ। ਤੈਨੂੰ ਪਤਾ ਸੀਗਾ? ਅੱਜ ਭੁੱਲ ਗਿਆ ਸੀ।
ਦਿਮਾਗ ਚੋਂ ਹੀ ਨਿਕਲ ਗਿਆ ਤਰੀਕ ਕਿਹੜੀ ਹੈ।
ਅੱਛਾ ਹਾਂ, ਇਹਨੂੰ ਆਏ ਸੀ ਵੀ ਮੰਮਾ ਨੂੰ ਸੁਣੀ ਨਹੀਂ ਜਾਂਦਾ ਜਦੋਂ ਮੈਂ ਰਸੋਈ ਦੀ ਸਫਾਈ ਕਰੀ ਜਾਂਦਾ ਸੀ।
ਸੁਣ ਗਿਆ ਸੀ।
ਸੜ ਗਿਆ ਸੀ ਮੈਨੂੰ।
ਫਿਰ ਤੁਹਾਨੂੰ ਵੀ ਪਤਾ ਲੱਗਿਆ ਫਾਦਰ ਡੇ ਦਾ।
ਮੈਨੂੰ ਤਾਂ ਪਤਾ ਹੀ ਸੀਗਾ। ਦਾਦੂ ਨੂੰ ਵਿਸ਼ ਕਰਤੀ?
ਹਾਲੇ ਤੱਕ ਆਈ ਨਹੀਂ।
ਆਏ ਨਹੀਂ। ਦਾਦੂ ਨੇ ਆਪਣੀ ਵਿਸ਼ ਸਵੀਕਾਰ ਕਰ ਲਈ, ਤਾਂ ਫਿਰ ਉਹ ਆਪਾਂ ਨੂੰ ਢੇਰ ਸਾਰਾ ਆਸ਼ੀਰਵਾਦ ਦੇ ਕੇ ਜਾਣਗੇ। ਸੁਣੀ ਜਾਂਦੇ ਉਹ ਆਪਣੀਆਂ ਗੱਲਾਂ।
ਰੋਡ ਚੇਂਜ ਹੋ ਗਿਆ।
ਇਹ ਦੋ ਦੇ ਟਾਇਰ ਬਾਹਰ ਤੋਂ ਹੈ।
ਉਹ ਕਿੰਨੇ ਟਾਇਰ ਬਾਹਰ ਆ।
ਗੰਦੇ ਲੱਗਦੇ ਆ। ਕਿੱਧਰ ਨੂੰ ਕਿੱਧਰ ਨੂੰ ਆ ਗਏ? ਲੈ, ਕਿੱਧਰ ਜਾਣਾ ਸੀਗਾ ਬਾਜ਼ਾਰ 'ਚ?
ਆ ਤਾਂ ਪਿੱਛੇ ਆ ਚੱਲਿਆ ਰਿੰਗ ਰੋਡ।
ਬਾਰ ਬਾਰ ਨਿਕਲ ਜਾਣਾ ਆਪਾਂ।
ਹੁਣ ਇੱਧਰ ਦੀ, ਹੁਣ ਬਾਹਰ ਬਾਹਰ ਦੀ। ਮੇਰੇ ਘਰ ਵਾਲੇ ਦੇ ਰੂਟ ਆਪਣੇ ਆਪ
ਵਧੀਆ ਰੋਡ ਹੈ ਬਾਹਰ ਬਾਹਰ।
ਐਨਕ ਦਿਖਾਉਣਾ ਮੈਂ।
ਚੇਂਜ ਹੋ ਜਾਂਦੇ ਆ। ਐਨਕ ਚੱਕ ਕੇ ਲਿਆਇਓ। ਅੱਜ ਵਾਲੀ ਮੈਚਿੰਗ ਘੈਂਟ ਆ ਜਾਂ ਦੂਜੀ ਘੈਂਟ ਹੁੰਦੀ ਆ? ਦੱਸੋ ਦੱਸੋ।
ਮੇਰੀ ਵੀ ਮੈਚਿੰਗ ਕਰਦਾ
ਅਸੀਂ ਤਾਂ ਆਪੇ ਪਾ ਲੈਂਦੇ ਹਾਂ।
ਆਪੇ ਪਾ ਲੈਣੇ ਆ। ਸੈਬੂ ਪਾਪਾ ਆਪਣੇ ਆਪੇ ਪਾਉਂਦੇ ਆ।
ਆਪਦੇ।
ਹਾਂ
ਨਹੀਂ, ਤੁਸੀਂ ਕੱਢ ਕੇ ਤੁਸੀਂ ਦੱਸ ਦਿਓ।
ਹਾਂ।
ਪਾਪਾ ਕਹਿੰਦੇ ਕਿਹੜਾ ਬਾਬਾ ਕਿਹੜਾ ਬਾਬਾ, ਤੁਸੀਂ ਦੱਸ ਦਿੰਦੇ ਹੋ ਤੇ ਕੱਢ ਲੈਂਦੇ ਆ।
ਅੱਛਾ, ਕੰਨ 'ਚ ਪਾਊਡਰ ਲੱਗਿਆ ਪਿਆ ਤੇਰੇ, ਸਾਫ਼ ਕਰ।
ਪਾਊਡਰ ਨਹੀਂ, ਸਾਬੁਨ ਸੀ।
ਚੱਕ ਆਏ ਨਾ ਇਹਦਾ ਛੋਟਾ ਟਾਵਲ ਵੀ ਨਹੀਂ ਲਿਆਏ ਚੱਕ ਕੇ।
ਤੁਸੀਂ ਲਾਈ ਸੀਗੀ।
ਫਸਟ ਸਟਾਪ ਲੈ ਲਿਆ ਸੈਬੂ ਨੇ ਘੁੰਮਣ ਵਾਲੀ ਚੇਅਰ ਤੇ। ਹੈਂ? ਦੇਖਦੇ ਆ ਉਹ। ਗਾਈਜ਼, ਆਪਾਂ ਮਹਿੰਦਰਾ ਦੇ ਸ਼ੋਰੂਮ ਪਹੁੰਚ ਗਏ ਮੁਕਤ ਜਾਂਦੇ ਜਾਂਦੇ, ਕਿਉਂਕਿ ਗੱਡੀ 'ਚ ਯੂਰੀਆ ਫਿਲ ਕਰਵਾਉਣ ਵਾਲਾ ਹੈਗਾ। ਯੂਰੀਆ ਫਿਲ ਕਰਵਾ ਕੇ ਫਿਰ ਚੱਲਦੇ ਆ। ਦੇਖ ਪਾਉਣ ਲੱਗ ਗਏ। ਉਹ ਖੜੀ ਸਾਡੀ ਗੱਡੀ ਸਾਈਡ ਤੇ ਦਿਖਦੀ ਆ। ਅਸੀਂ ਦੋਨੋਂ ਜਣੇ ਇੱਧਰ ਆਫਿਸ 'ਚ ਬੈਠੇ ਆ, ਜਨਾਬ ਜੀ ਬਾਹਰ ਆ, ਉਹ ਦੇਖਣ ਗਿਆ। ਜਦੋਂ ਪਾਉਣ ਲੱਗੇ ਦੱਸੀ। ਆ ਗਏ। ਕਿੰਨਾ ਰੌਲਾ ਚੱਕਤਾ। ਇੱਧਰ ਯੂਰੀਆ ਫਿਲ ਹੋਣ ਲੱਗ ਗਿਆ। ਯੂਰੀਆ ਨੇ ਕਰਾਤਾ ਸਾਨੂੰ ਲੇਟ। ਸਿੱਧਾ ਹੀ ਹੋ ਜਾਂਦੀ ਹੈ। ਅੱਛਾ ਲੋ, ਹੁਣ ਚੱਲਦੇ ਆ ਗਾਈਸ।
ਇੰਜਨ ਦੀ ਲੋੜ
ਵੀਹ ਹਜ਼ਾਰ ਦਾ, ਦੋ ਹਜ਼ਾਰ ਦਾ ਹੈ, ਵੀਹ ਲੀਟਰ ਦਾ,
ਵੀਹ ਹਜ਼ਾਰ ਦਾ ਕਿ ਦੋ ਹਜ਼ਾਰ ਦਾ? ਉਹ ਕੀ ਕਰ ਰਿਹਾ? ਵੀਲ ਬੈਲੈਂਸਿੰਗ। ਇੱਥੇ ਸਰਵਿਸ ਹੁੰਦੀ ਹੈ ਸਾਰੀ ਮਹਿੰਦਰਾ ਦੀਆਂ ਗੱਡੀਆਂ ਦੀ।
ਲੈਟ ਚੱਲੀ ਜਾਂਦੀ।
ਵੀਹ ਲੀਟਰ।
ਚਲੋ, ਗੇਟ ਤੋਂ ਬਾਹਰ ਗੇਟ ਪਾਸ ਦੋ ਅੰਕਲ ਨੂੰ ਤੇ ਚੱਲਦੇ ਆ ਬਾਹਰ। ਅੰਕਲ ਜੀ ਹੈਗੇ ਆ? ਅੰਕਲ ਉੱਠ ਕੇ ਆਏ ਵਿਚਾਰੇ।
ਵਾਲਿਆ ਬੇਟੇ ਯੂਰੀਆ। ਹਾਂਜੀ ਹਾਂਜੀ।
ਹਾਂਜੀ ਅੰਕਲ ਜੀ, ਸ਼ੁਕਰੀਆ।
ਕੋਈ ਨਹੀਂ।
ਅੰਕਲ ਬਹੁਤ ਪਿਆਰ ਨਾਲ ਬੋਲੇ ਜਾਣ ਵੇਲੇ ਵੀ, ਜਾਓ ਜਾਓ ਬੇਟਾ, ਆਰਾਮ ਨਾਲ ਪਾਓ। ਸਾਨੂੰ ਵੀ ਵਿਚਾਰਾ ਵਾਰੀ ਵਾਰੀ ਉੱਠ ਕੇ ਆਉਂਦਾ ਉਹਨਾਂ ਨੂੰ। ਏਜ ਕਾਫੀ ਹੈ ਗੇਟ ਖੋਲਣ। ਕੰਮ ਦੇ ਚੱਕਰ 'ਚ ਕੀ ਕੁਛ ਕਰਨਾ ਪੈਂਦਾ ਬੰਦੇ ਨੂੰ। ਚਲੋ, ਹੁਣ ਚੱਲਦੇ ਆਪਾਂ ਤਾਂ ਗਿਆਰਾਂ ਵੱਜ ਕੇ ਪੰਜ ਮਿੰਟ ਹੋ ਗਏ, ਚਾਰ ਮਿੰਟ। ਹੁਣ ਚੱਲੇ ਆ, ਬਾਰਾਂ ਵਜੇ ਪਹੁੰਚ ਜਾਂਗੇ। ਗੁੰਨੂ ਦਾ ਦੋ ਵਾਰੀ ਫੋਨ ਆ ਗਿਆ। ਮੈਂ ਕਿਹਾ ਸੈਬੂ ਸੁੱਤਾ ਪਿਆ, ਲੇਟ ਕਰਾਈ ਜਾਂਦਾ।
ਓਏ, ਉਹ ਮੈਂ ਤਾਂ ਕਰਵਾਇਆ ਵੀ ਨਹੀਂ। ਤੁਸੀਂ ਤਿਆਰ ਹੋ, ਤਿਆਰ ਕਰਵਾ, ਮੈਂ ਤਾਂ ਦੋ ਮਿੰਟਾਂ ਚ ਤਿਆਰ।
ਸਭ ਤੋਂ ਪਹਿਲਾਂ ਤਿਆਰ ਕੌਣ ਹੋਇਆ ਗਾਇਸ, ਦੱਸੋ ਜਨ? ਸਭ ਤੋਂ ਲੇਟ ਤਿਆਰ ਕੌਣ ਹੋਇਆ?
ਤੁਸੀਂ
ਪਾਪਾ ਸਭ ਤੋਂ ਲੇਟ ਤਿਆਰ ਹੁੰਦੇ ਆ।
ਤੁਸੀਂ ਵੇ ਪਾਪਾ ਨੇ ਗੱਡੀ ਤੇ ਛੱਡ ਦਿੱਤੀ, ਤੁਸੀਂ ਮੇਕਅਪ ਮੇਕਅਪ ਮੇਕਅਪ।
ਹਾਏ, ਮੈਂ ਤਾਂ ਗੇਟ ਬੂਟ ਲਾ ਕੇ ਆਈ ਆ ਸਾਰੇ, ਦੇਖ ਕੇ ਨਹੀਂ ਆਉਣਾ ਸੀ ਘਰ ਨੂੰ, ਕੁੰਡੀਆਂ ਕੰਡੀਆਂ ਲਾ ਕੇ, ਫੇਰ ਤਾਂ ਲੇਟ ਹੋ ਗਿਆ।
ਐਨਕ ਤਾਂ ਦੇ।
ਮੇਕਅਪ 'ਚ ਥੋੜੀ ਹੋਇਆ ਲੇਟ।
ਸਭ ਤੋਂ ਪਹਿਲਾਂ ਤਾਂ ਮੈਂ ਹੀ ਹੋਇਆ ਮੈਂ।
Guys, ਅੱਜ ਆਪਣਾ ਰੂਟ ਚੇਂਜ ਹੋ ਗਿਆ। ਅੱਜ ਆਪਣੇ ਰਾਹ ਦੇ ਵਿੱਚ ਥਰਮਲ ਨਹੀਂ ਆਏ। ਥਰਮਲ ਨਹੀਂ ਨਾ ਆਉਂਦੇ ਹੁਣ, ਹਨਾ? ਅੱਜ ਬਿਨਾਂ ਥਰਮਲਾਂ ਤੋਂ ਅਸੀਂ ਮੁਕਤਸਰ ਪਹੁੰਚ ਜਾਂਗੇ। ਦੇਖੋ, ਤੁਹਾਨੂੰ ਦਿਖਿਆ ਕਿਤੇ ਨੇਰੀ ਨਾਲ ਕਿਵੇਂ ਹੋਏ ਪਏ ਆ ਦਰਖਤ ਵਿੰਗੇ ਟੇਢੇ। ਕੱਲ ਬਹੁਤ ਸਾਰੇ ਕਿਤੇ ਨੇਰੀ ਸੀਗੀ, ਮੀਂਹ ਨਹੀਂ ਆਇਆ। ਪਰ ਇੱਧਰ ਅੰਕਲ ਜੀ ਚਲਾਨ ਕੱਟੀ ਜਾਂਦੇ ਆ। ਪੰਜਾਬ ਪੁਲਿਸ ਜਿੰਦਾਬਾਦ, ਕਿਸੇ ਨੂੰ ਨਹੀਂ ਬਖਸ਼ਦੇ। ਇੱਥੇ ਨਿਕਲੇ ਅਸੀਂ ਪੁਲ ਕੋਲੇ। ਜਿਨ੍ਹਾਂ ਜਿਨ੍ਹਾਂ ਨੂੰ, ਜਿਹੜੇ ਬਠਿੰਡੇ ਵਾਲੇ, ਉਹਨਾਂ ਨੂੰ ਪਤਾ ਹੋਊਗਾ ਕਿਹੜੇ ਰੂਟ ਆਏ ਅੱਜ ਅਸੀਂ। ਬਾਕੀਆਂ ਨੂੰ ਅਸੀਂ ਦੱਸ ਨਹੀਂ ਸਕਦੇ ਕਿਉਂਕਿ ਮੈਂ ਵੀ ਨਹੀਂ ਸਮਝਾ ਸਕਦੀ। ਤੇ ਇਹ ਸਾਡੇ ਬਠਿੰਡੇ ਦਾ ਹੁਣ ਕਿਲਾ ਬਣ ਗਿਆ, ਕਿਲਾ। ਇੱਥੇ ਕੌਣ ਕੌਣ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਸੈਬੂ ਨੇ ਸਿਰਾ ਹੀ ਲਾਤਾ, ਕਹਿੰਦਾ ਦੋਦਾ ਵੀ ਪਹੁੰਚ ਗਏ। ਅੱਜ ਮੁਕਤਸਰ ਵਾਲੀ ਸੜਕ ਤੇ ਪਏ ਆ ਗਾਈਜ਼, ਮੁਕਤਸਰ ਵਾਲੀ ਸੜਕ ਤੇ ਐਂਟਰ ਕੀਤੇ ਆ
ਅੱਜ ਬਾਰਾਂ ਕਿਲੋਮੀਟਰ ਤੋਂ ਹੀ ਏਅਰਪੋਰਟ ਵਾਲਾ।
ਪੰਦਰਾਂ ਮਿੰਟਾਂ 'ਚ। ਪੰਦਰਾਂ ਮਿੰਟ ਲੱਗ ਗਏ ਜਾਣ ਉਧਰੋਂ, ਨਾਲੇ ਕੋਈ ਰੈੱਡ ਲਾਈਟ ਨਹੀਂ ਆਈ, ਜ਼ਿਆਦਾ ਟਾਈਮ ਲੱਗਦਾ। ਫਰੂਟਸ ਵਾਲੇ ਖੜੇ ਆ। ਸੈਬੂ ਨੇ ਛਬੀਲ ਪੀ ਲਈ ਗਾਈਜ਼। ਇੱਥੇ ਪੈਟਰੋਲ ਪੰਪ ਤੇ ਤੇਲ ਪਵਾਉਣ ਖੜੇ ਸੀ, ਉੱਧਰ ਲੱਗੀ ਹੋਈ ਹੈ ਛਬੀਲ। ਕਿਵੇਂ ਸੀ ਸੈਬੂ? ਯਮੀ? ਹੋਰ ਪੀਣੀ ਹੈ? ਉਹ ਛੋਟੇ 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 ਜਵਾਕ ਲੱਗੇ ਹੋਏ ਆ ਸੇਵਾ ਕਰਨ ਤੇ।
ਬਸ ਬਈ, ਪੀ ਲਿਆ, ਸ਼ੁਕਰੀਆ।
ਸੈਬੂ ਦੇਖ, ਨਿੱਕੂ ਨਿੱਕੂ
ਇੱਥੇ ਕਿੱਥੇ ਹੋਣਗੇ?
ਇੱਧਰ ਦੀ ਆਊਗਾ ਹੁਣ। ਹੋ ਜਾਂਦਾ, ਕਿੱਧਰ ਗਿਆ? ਹੋ ਜਾਂਦਾ। ਸਾਰਿਆਂ ਨੂੰ ਪੁੱਛਦਾ ਹੈਗਾ ਜਿਹੜੇ ਜਿਹੜੇ ਤੇਲ ਪਵਾਉਣ ਆਉਂਦੇ।
ਪੈਸੇ ਪੈਸੇ ਦਿਓ।
ਉਹ ਕਿੰਨਾ ਛੋਟਾ ਜਵਾਕ ਕਲਾਸ ਲੱਗੀ ਹੈ।
ਹੱਸਦਾ ਹੈਗਾ, ਉਹਨੂੰ ਪਤਾ ਲੱਗ ਗਿਆ ਮੇਰੀ ਵੀਡੀਓ ਬਣਾਈ ਜਾਂਦੇ ਆ। ਹੋ ਗਿਆ, ਮਿਹਨਤ ਕਰ ਰਿਹਾ, ਮਿਹਨਤ। ਮੌਸਮ ਬੱਦਲਵਾਈ ਜਿਹੀ ਹੋਈ ਪਈ ਆ ਨਾ, ਕਿ ਗੱਡੀ 'ਚ ਲੱਗਦੀ ਹੈ ਧੁੱਪ ਤਾਂ ਨਹੀਂ ਤੇਜ਼। ਠੀਕ ਹੈ ਮੌਸਮ, ਕਿਤੇ ਨਾ ਕਿਤੇ ਤਾਂ ਕੱਲ ਮੀਂਹ ਪਿਆ ਹੋਣਾ। ਭੇਡਾਂ ਬੀਬੀਆਂ ਭੇਡਾਂ ਫਿਰਦੀਆਂ ਸੀ, ਭੇਡਾਂ। ਉਹ ਦੇਖ ਸੈਬੂ, ਕੀ ਆ ਰਿਹਾ?
ਆਹ ਤਾਂ ਬੈਲ ਹੈ, ਬੈਲ।
ਬੈਲ ਗੱਡੀ, ਬੈਲ ਗੱਡੀ ਆ। ਦੇਖ ਕਿੱਥੇ ਚੱਲੇ ਸਮਾਨ ਲੈ ਕੇ।
ਇੱਕ ਬੈਲ ਚੱਕ ਲੈਂਦੀ ਆ, ਕਿੰਨਾ ਪਾਰ ਹੋਊਗਾ।
ਇੰਨਾ ਭਾਰ ਖਿੱਚੀ ਲੈ ਜਾਂਦੇ ਆ। ਦੇਖ ਕਿੰਨੀਆਂ ਸੀ ਟੋਟਲ, ਪੰਜ ਛੇ। ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਚੱਲੇ ਹੋਣੇ ਆ ਇਹ। ਉਹ ਉੱਥੇ
ਉਹ ਆ ਗਈ ਇੱਕ ਹੋਰ, ਬੱਸ ਦੇ ਪਿੱਛੇ ਆ।
ਬੱਸ ਦੇ ਪਿੱਛੇ ਕਿੰਨੇ ਹੀ ਆ ਤਾਂ ਪੂਰੀ ਫੈਮਿਲੀ ਇਕੱਠੇ ਹੋ ਕੇ ਚੱਲੇ ਆ।
ਆ ਗੱਡੀ ਆ ਆ ਗਿਆ।
ਆਂਢ ਗੁਆਂਢ ਸਾਰਾ ਇੱਕ ਜਗ੍ਹਾ ਤੇ ਜਾ ਕੇ ਡੇਰੇ ਲਾਉਣਗੇ।
ਆ ਨੇਰਾ ਆ ਗਿਆ, ਹੁਣ ਆਈ
ਨਹਿਰਾਂ ਆ ਗਈਆਂ, ਅਸਲੀ ਨਹਿਰਾਂ ਆ ਗਈਆਂ, ਪਿੱਛੇ ਨਕਲੀ ਸੀਗੀ।
ਦੋਗਰਾ ਨਾ ਬਣਾ ਰੱਖੀ ਤੁਸੀਂ।
ਯੈਸ, ਅਸੀਂ ਦੋ ਨਹਿਰਾਂ ਬਣਾਈਆਂ ਮੁਕਤਸਰ ਵਾਲਿਆਂ ਨੇ।
ਇੱਕ ਉਹ ਆ ਗਈ। ਇੱਕ ਅਸਲੀ, ਇੱਕ ਨਕਲੀ।
ਹੂੰ
ਕਿਸੇ ਨੂੰ ਉੱਲੂ ਬਣਾਉਣਾ।
ਕਾਹਦਾ ਬਾਰਡਰ ਟੱਪਣਾ ਤੂੰ?
india ਦਾ।
ਕਿੱਥੇ ਜਾਣਾ ਬਾਰਡਰ ਟੱਪ ਕੇ?
ਹੁਣ india ਦਾ ਬਾਰਡਰ ਟੱਪਣ ਵਾਲਾ ਬਸ ਦੋ ਸੈਕਿੰਡ ਚ। ਵਨ ਟੂ, ਮੁਕਤਸਰ ਦੇ ਆ ਗਏ ਬਾਰਡਰ ਚ।
ਟੱਪ ਗਏ ਬਠਿੰਡੇ ਦਾ ਬਾਰਡਰ ਟੱਪੇ ਆਪਾਂ, india ਦਾ ਨਹੀਂ ਟੱਪੇ।
ਦਾ ਬਾਰਡਰ ਟੱਪ।
ਮੁਕਤਸਰ ਚ ਆ ਗਏ।
ਕਿੱਧਰ ਗਿਆ ਜਵਾਕ? ਹੋ ਗਿਆ ਸੈਬੋ, ਉਹ ਆਂਦਾ। ਫਰੂਟਸ ਲੈਣ ਗਿਆ ਸੀ, ਫਰੂਟਸ। ਓਏ ਓਏ,
ਕਹਿੰਦਾ ਮੈਂ ਚੱਕੂਗਾ। ਮੈਂ ਕਿਹਾ ਲੋਕੀ ਕਹਿਣਗੇ ਮਾਂ ਵਿਹਲੀ ਚੱਲੀ ਹੈ, ਜਵਾਕ ਨੂੰ ਭਾਰ ਚੁਕਾਇਆ।
ਨਾਲ ਦੇ ਨਾਲ ਕਰ ਰਹੇ, ਇੰਨਾ ਪਤਾ ਨਹੀਂ।
ਫੋਨ ਕਰਦਾ ਗੁੰਨੂ ਨੂੰ ਹੈ?
ਕਰ ਦੋ।
ਨਾਲੇ ਕਹਿੰਦਾ ਕਰਨਾ ਨਹੀਂ, ਮੈਂ ਜਾਣਾ ਕਹਿੰਦਾ।
ਮੈਂ
ਸੈਬੂ ਨੂੰ ਮਿਲ ਲਿਆ?
ਮੈਂ
ਸੰਗ ਆ ਗਈ।
ਨੋ ਗਏ।
ਗੁੰਨੂ ਕੋਲੇ ਪਹੁੰਚ ਗਏ ਗਾਈਜ਼ ਆਪਾਂ।
ਸਿੱਧੇ ਤੇ
ਪੁੱਠੀਆਂ ਚੱਪਲਾਂ ਵਾਲੇ ਕਾਕੇ, ਸਤਿ ਸ਼੍ਰੀ ਅਕਾਲ।
ਸਿੱਧੀ ਕਰ।
ਸਤਿ ਸ਼੍ਰੀ ਅਕਾਲ।
ਕਰ।
ਪਹਿਲਵਾਨ ਕਿਵੇਂ ਆ?
ਇਹਦੀ ਲੱਤ ਦੇਖ ਪਹਿਲਾਂ।
ਕਿਵੇਂ ਆ?
ਲੱਤ ਵਧੀਆ। ਸੱਟ ਕਿੱਥੇ ਵੱਜੀ ਹੈ, ਦਿਖਾਈ।
ਜਦੋਂ ਆਪਾਂ ਚੱਲੇ ਉਧਰ ਆਪੇ ਆ ਜਾਊਗਾ। ਆ ਜਾ, ਅਸੀਂ ਉੱਧਰ ਚੱਲੇ ਆ।
ਸਿੱਧਾ ਕਰ ਸਿੱਧਾ। ਮੋਬਾਈਲ ਆ ਦੇ।
ਸਾਡੀ ਠੀਕ ਹੈ। ਤੂੰ ਤਾਂ ਬਠਿੰਡੇ ਆਉਣਾ ਸੀਗਾ। ਹੈ?
ਹਾਂ,
ਆਜਾ ਆਜਾ ਸਭ ਪਾਸੇ ਹਟ।
ਇਹਦਾ ਨਾਮ ਮਾਰ।
ਅੱਛਾ, ਠੀਕ ਹੋ।
ਠੀਕ ਹੈ, ਮਸਾਂ ਹੀ ਬੋਲਦੀ ਆ। ਥੱਲੇ ਨਾ ਸਿੱਟਦੀ ਉਹਨੂੰ। ਕਾਲਾ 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 ਕਾਲਾ। ਖਾਓ ਜਲਦੀ। ਤੁਸੀਂ ਤੜਕੇ ਤੇ ਪਰੌਂਠੇ ਕਿਉਂ ਨਹੀਂ ਖਾਦੇ?
ਸਾਨੂੰ ਭੁੱਖ ਨਹੀਂ ਲੱਗੀ।
ਲੱਗੀ ਨਹੀਂ ਭੁੱਖ, ਹੁਣ ਲੈ ਕੇ ਬਹਿ ਗਏ। ਦਹੀਂ ਨਹੀਂ ਲੈਣਾ?
ਕੂਲਰ ਦੀ ਆਵਾਜ਼ ਆਓ।
ਕਿਉਂ? ਬੰਦ ਕਰ। ਸਾਡੀ ਰੋਟੀ ਆ ਗਈ ਗਾਇਸ, ਰਾਇਤਾ ਨਾਲ ਆਲੂ ਦੇ ਪਰੌਂਠੇ ਨਾਲ ਮਿਰਚ ਦਾ ਅਚਾਰ ਨਾਲ ਲੱਸੀ।
ਖਾ ਗਈ।
ਇਹਨਾਂ ਨੇ ਖਾ ਲੀਆਂ। ਸੈਬੂ, ਆ ਤੇਰੀ ਰੋਟੀ ਪਈ ਆ ਪਰੌਂਠੀ।
ਮੈਂ ਤੁਹਾਨੂੰ ਕਿਹਾ ਹੀ ਸੀਗਾ ਮੈਂ ਇੱਕ ਹੀ ਖਾਊਂਗਾ।
ਇੱਕ ਨਹੀਂ, ਡੇਢ ਤਾਂ ਖਾ ਲਾ, ਵਨ ਐਂਡ ਹਾਫ। ਅੱਜ ਸੈਬੂ ਕਹਿੰਦਾ ਮੈਂ ਛਬੀਲ ਪੀਤੀ ਆ, ਮੇਰੇ ਜਗ੍ਹਾ ਹੈ ਨਹੀਂ।
ਰਸਤੇ ਮੈਨੂੰ ਤਾਂ ਜਗ੍ਹਾ
ਆਪਾਂ ਖਾਣੇ ਗਾਇਸ ਮਜ਼ੇ ਨਾਲ, ਫਿਰ ਤੁਹਾਨੂੰ ਮਿਲਦੇ ਆ। ਗਨੂ ਮਲਾਈ ਖਾਣੀ?
ਰਸਤੇ ਨਹੀਂ ਮਿਲੇਗੀ।
ਸੌਰੀ, ਦੇਸੀ ਘਿਓ ਖਾਣਾ?
ਤੋੜੀ ਕਰਨੀ ਹੈ ਮਲਾਈ।
ਕੈਂਡਾ ਪਰੌਂਠਾ
ਖਾ ਗਏ ਕੋ।
ਲੋ, ਰਖਾ ਦੇ ਬੈਗ।
ਇੱਕ ਬਾਏ ਬਾਏ ਕਰਦੇ, ਚੱਲ ਫਿਰ।
ਤੂੰ ਸੱਤ ਸਾਲ ਦੀ ਹੈ ਨਾ? ਵੱਡਾ ਕਰਤੋ ਮੈਂ।
ਪਾਪਾ ਨੇ ਤੈਨੂੰ ਚੱਕ ਲੈਣਾ। ਮਨ ਤੇ ਚੱਲਿਆ ਸਾਡੇ ਨਾਲ ਬਠਿੰਡੇ, ਇੱਕ ਨੂੰ ਲੈ ਚੱਲੇ, ਇੱਕ ਨਾਲ ਇੱਕ ਨਾਲ ਇੱਕ ਫ੍ਰੀ। ਚੱਲ ਬਾਏ, ਪਾਪਾ ਬੁਲਾਈ ਜਾਂਦੇ ਆ। ਇੱਕ
ਚੱਲ ਜਾ ਮਾਮੂ।
ਆਪੇ ਚੱਕ ਲੈਣਗੇ ਸਭੂ, ਆਪੇ ਆਪੇ।
ਮੈਨੂੰ ਇੱਧਰ ਆ ਜਾ।
ਉਹਦਾ ਸਕੂਲ ਚੱਲੇ ਆ, ਮਾਂ ਤੈਨੂੰ ਸਕੂਲ ਛੱਡਣ ਚੱਲੇ ਆ ਆਪਣੇ ਨੂੰ। ਆਪਾਂ ਤਾਂ ਜਾਣਾ ਹੀ ਨਹੀਂ ਸਕੂਲ।
ਮੰਮੀ, ਆਪਾਂ ਲੈਣ ਬਾਹਰ ਨਿਕਲੇ ਆਈ।
ਤੂੰ ਤਾਂ ਨਹੀਂ ਸਕੂਲ ਜਾਣਾ?
ਉਧਰੋਂ ਦੇਖ।
ਸਕੂਲ ਤਾਂ ਨਹੀਂ ਜਾਣਾ ਤੂੰ?
ਬਾਏ।
ਬਾਏ ਕਰ ਦੋ,
ਮੈਂ ਨਿਕਲੇ ਆਈ। ਬਾਏ।
ਸਕੂਲ ਜਾਣਾ?
Bye Bye ਕਰ ਦੋ,
school bye. ਹੂੰ
ਬਾਏ।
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 ਸਕੂਲ ਜਾ ਕੇ ਆ ਗਏ।
ਮਾਂ ਤੈਨੂੰ ਸਕੂਲ ਛੱਡ ਕੇ ਆਉਣਗੇ।
ਪਿੱਛੇ ਵੀ ਤਾਂ ਕਰ ਬਾਏ।
ਤੂੰ ਜਾਣਾ ਸਕੂਲ?
ਓਹ
ਬੋਲ ਕਿਵੇਂ ਕਰਦਾ।
ਜਾ ਵੜਾ ਤੂੰ ਵੀ ਸਕੂਲ ਜਾ ਵੜਾ ਫਿਰ।
ਹਾਂ, ਚੱਲ ਆ ਜਾ, ਆ ਚੱਲੀਏ, ਬਾਏ।
ਸਕੂਲ ਨਹੀਂ ਨਾ ਜਾਣਾ? ਅਸੀਂ ਨਹੀਂ ਜਾਣਾ ਸਕੂਲ ਸਕਾਲ।
ਹੂੰ
ਆਪੇ ਤੁਸੀਂ ਜਾਓ ਰੋ, ਠੀਕ ਹੈ?
ਬੁਲਾਇਆ।
ਦਾਦੂ ਗਏ ਉਹ ਤਾਂ ਅੰਦਰ।
ਆਪਾਂ ਤਾਂ ਨਹੀਂ ਸਕੂਲ ਜਾਣਾ।
ਆਉਣ ਦਾਦੂ ਬਾਏ ਕਰਦੇ ਆ।
ਮਾਂ ਤੂੰ ਛੱਡਿਆ।
ਪ੍ਰਦੀਪ ਸਵਾਨ ਸੁੱਖ।
ਸਭੂ ਥਰਮਲ ਧੁੰਦਲੇ ਹੋਏ ਪਏ ਆ, ਦੇਖ, ਦੇਖਦੇ ਆ?
ਠੀਕ ਆ, ਦੱਸ ਨਾ ਪਰੇ ਪਏ।
ਦੇਖ ਕਿੰਨਾ ਪੋਲਿਊਸ਼ਨ ਆ।
ਸੁਬਾਹ ਵੀ ਆਏ ਸੀਗੇ
ਸੁਬਾਹ ਵੀ ਸਭੂ ਆਈ ਸੀਗੇ।
ਉਹ ਸੁਬਾ ਵੀ ਐਵੇਂ ਸੀਗੇ।
ਆਈ ਰਿਹਾ ਮੌਸਮ।
ਹਨਾ, ਕਿਵੇਂ ਪਹਿਲੀ ਵਾਰ ਦੇਖਿਆ ਹੈ।
ਇੱਕ ਦਿਨ ਮੰਮੀ ਆਪਾਂ ਇੱਥੇ ਬੋਟਿੰਗ ਕਰਨ ਆਵਾਂਗੇ।
ਦੇਖ ਇੱਧਰੋਂ ਸੁੱਕ ਗਏ ਸਾਰੇ।
ਪਾਣੀ ਬਹੁਤ ਹੋਣਾ
ਗ੍ਰੀਨਰੀ, ਉਹ ਗ੍ਰੀਨਰੀ ਕਹੀ ਨਹੀਂ, ਹਰੇ ਬਾਈ ਜੰਮੇ ਪਈ ਆ।
ਮੰਮੀ,
ਜੰਮੇ ਹੋਏ ਸਾਈਡਾਂ ਤੇ।
ਇਹਦੇ ਵਿੱਚ ਅੱਡਾ ਹੋਣਾ ਥਰਮਲ ਦੇ।
ਕਿੰਨੀ ਪੋਲਿਊਸ਼ਨ ਆ।
ਇੰਨੀ ਦੂਰੋਂ ਬੱਸ ਸਟੈਂਡ
ਜਗ੍ਹਾ ਲੈ ਲਈ ਜਗ੍ਹਾ ਥਰਮਲ ਚ
ਇੱਥੇ ਆ ਜਾਣਾ ਅੱਡਾ।
ਵਧੀਆ ਦੇਖੋ।
ਜਗ੍ਹਾ ਲੈ ਲਈ ਇੱਥੇ ਇਹਨਾਂ ਨੇ।
ਜਿਹੜੀ ਆ ਵੱਜਿਆ ਉਹ ਟਰੱਕ, ਉਹ ਚ।
ਸਾਡਾ ਬਠਿੰਡਾ।
ਉੱਧਰ ਹੋਗਾ ਆ ਸੀ ਇਹ ਸਾਹਮਣੇ ਉਹ ਸੀ।
ਕਿੱਥੇ ਆ ਘਰ?
ਪਰ ਮੈਂ ਬੈਗ ਕੱਢੂ ਆਪਦਾ।
ਕਿਆ
ਠਹਿਰ ਜਾ,
ਰੁਕੇ ਨਾ।
ਲੌਕ ਖੋਲਾਂਗੇ ਤਾਂ ਕੱਢਾਂ।
ਚਲੋ ਚਲੋ।
ਠਹਿਰ ਜਾ।
ਮੈਂ ਕਰੇ ਆਏ ਤਾਂ ਹੁਣੇ ਪਾਰਕ ਹਜੇ ਕਿਆ।
ਕਵਲੇ ਚੰਗਾ। ਗੁੰਨੂ ਘਰੇ ਆ ਗਈ ਫਾਈਨਲੀ, ਗੁੰਨੂ ਘਰੇ ਆ ਗਈ
ਦੇਖੋ।
Finally, finally.
Guys, guys, ਆ ਦੇਖੋ ਮੇਰਾ ਬੈਗ, ਮੇਰੀ ਜਾਨ,
ਹਾਂ ਸਰ, ਬੈਡ ਚੱਕ ਲਿਆ ਜੀ, ਨਹੀਂ ਲੱਗਿਆ ਸਿਰ।
ਮੇਰਾ ਬੈਗ, ਮੇਰੀ ਜਾਨ। ਮੰਮੀ, ਮੇਰੀ ਜਾਨ ਸਹੀ ਤਾਂ ਦੇਖ ਲੈ।
ਕਿਉਂ, ਗ੍ਰਿਪ ਨੂੰ ਕੀ ਹੈ?
ਮੈਨੂੰ ਯੈਲੋ ਸੋਹਣਾ।
ਓਏ, ਏਸੀ ਕਿਹਨੇ ਚਲਾਇਆ? ਕਿਉਂ?
ਮੈਂ ਦੇਖ, ਸਹੀ ਹੈ ਨਾ ਹਲਕਾ ਗਰਮੀ।
ਗਰਮੀ।
ਓਏ ਵਿਕਟਾਂ ਵੀ ਦਿਖਾਣਾ ਥੋੜਾ ਵਿਕਟਾਂ ਦਿਖਾਉਂਗਾ।
ਦੋ ਜਾਣਿਆਂ ਨੂੰ ਲੈਣ ਗਏ ਸੀ, ਤਿੰਨ ਜਾਣੇ ਆ ਗਏ। ਗੁੰਨੂ ਗਈ ਹੋਈ ਸੀ ਆਪਦੇ ਨਾਨਕੇ, ਦਾਦੀ ਗਈ ਹੋਈ ਸੀ ਆਪਦੇ ਪੇਕੇ। ਦੋ ਜਾਣਿਆਂ ਨੂੰ ਲੈ ਆਂਦਾ, ਇੱਕ ਜਣਾ ਨਾਲ ਫ੍ਰੀ ਆ ਗਿਆ ਹਨਾ।
ਯੈਸ।
ਹੁਣ ਮਾਨਤੂ ਆ ਗਈ ਆਪਦੀ ਭੂਆ ਕੋਲੇ। ਗਾਈਜ਼, ਆਪਾਂ ਘਰੇ ਪਹੁੰਚ ਗਏ। ਟਾਈਮ ਸਵਾ ਚਾਰ, ਸਵੇਰ ਦਾ ਕਲੌਕ ਖੜਾ ਮਾਰਨਿੰਗ ਦਾ। ਪਾਪਾ ਨੇ ਗੱਡੀ ਲਾ ਲਈ। ਆਉਂਦੇ ਇਹਨਾਂ ਦਾ ਫੇਰ ਸ਼ੁਰੂ ਹੋ ਗਿਆ ਕ੍ਰਿਕਟ। ਲੈ, ਅੱਗੇ ਪਿਓ ਪੁੱਤ ਖੇਡਦੇ ਹੁੰਦੇ, ਅੱਗੇ ਹੁਣ ਸਾ ਬਸ ਬਸ ਬਸ, ਹੁਣ ਹੋਰ ਚਾਰ ਜਾਣੇ ਹੋ ਗਏ।
ਪਾਸ ਹਟੋ।
ਇਹ ਕੀ ਹੈ? ਲੈ ਲਈ।
ਮੈਂ ਆਊਟ ਕਰਦਾ, ਮੈਂ ਬੋਲ ਪਾਈ ਐਵੇਂ ਕੈਚ ਫੜਿਆ।
ਲੜ ਪਏ, ਲੜ ਪਏ, ਲੜ ਪਏ, ਬਸ
ਨਹੀਂ ਪਾਪਾ, ਇਹਨੂੰ ਬੋਲ ਨਹੀਂ ਪਾਉਣੀ ਆਉਂਦੀ।
ਬਸ। ਉਹਦੇ ਤੇ ਵਧੀਆ ਸੀਗਾ। ਛੱਡਿਆ ਉਹ ਗੁੰਨਾ ਦੋਨਾਂ ਨੂੰ, ਗੁੰਨੂ ਤੇ ਮੰਤ ਨੂੰ।
ਜਦੋਂ ਰੈਡੀ ਨਹੀਂ ਹੋਈ, ਬੋਲ ਪਾ ਦਿੰਦਾ। ਮੈਨੂੰ ਨਾ ਉਹ ਖੜਦੀ ਦੇਖਿਓ ਕਿੱਥੇ ਹੈ।
ਖੜਨਾ ਨਹੀਂ ਆਉਂਦਾ? ਪਿੱਛੇ ਆਇਓ ਕਿ ਖੜ ਪਿੱਛੇ। ਮੇਰੀ ਵਾਰੀ, ਉਰੇ ਦੇ ਆਈ ਖੜੀ ਤਾਂ ਉਰੇ ਦੇ।
ਗਾਇਸ, ਮਮਾ ਕਰਦੇ ਬੈਟਿੰਗ। ਮੰਮੀ, ਅਸੀਂ ਕਿੰਨੇ ਤੱਕ ਏ ਚੌਕ ਛੱਕਾ।
ਛੱਕਾ ਲਾ ਕੇ ਛੱਕਾ।
ਲੈ ਚੌ ਚੌਕਾ ਲੱਗਾ, ਚੌਕਾ।
ਹੋਰ ਆਂਦਾ।
ਆ ਗਈ ਬੋਲ ਆਪਣੀ। ਏ ਹੁਣ ਗਾਇਸ ਕੁਛ ਨਹੀਂ ਵੱਜਿਆ। ਮੰਮੀ, ਮੇਰੀ ਹੈ ਬੈਟਿੰਗ, ਮੈਂ ਹਜੇ ਆਊਟ ਨਹੀਂ ਹੋਈ।
ਸਬਜ਼ੀ ਦੱਸ ਦੋ ਕੀ ਖਾਣੀ ਹੈ, ਫਿਰ ਕਹੋਗੇ ਆ ਨਹੀਂ ਹੋਣਾ, ਹੁਣ ਆ ਨਹੀਂ। ਸਬਜ਼ੀ, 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 ਸਬਜ਼ੀ,
ਕੋਈ ਵੀ ਨਹੀਂ, ਕੋਈ ਵੀ ਮੰਮੀ ਜੀ ਨਹੀਂ ਰੋਟੀ ਖਾਂਦਾ।
ਵਿਕਟਾਂ 'ਤੇ ਦੇਖੋ, ਬੋਲ ਜਾਊਗੀ ਹੁਣ।
ਸਬਜ਼ੀ, ਸਬਜ਼ੀ, ਜਲਦੀ।
ਜਿਹੜੀ ਮਰਜ਼ੀ ਬਣਾ ਲਓ।
ਔਰ ਵਿਕਟਾਂ ਡਾਵਾਂ, ਵਿਕਟਾਂ
ਸਬਜ਼ੀ, ਸਬਜ਼ੀ, ਸਬਜ਼ੀ।
ਵਿਕਟਾਂ ਡਾਵਾਂ। ਕੋਈ ਮਰਜ਼ੀ ਬਣਾ ਲਓ।
ਕੋਈ ਮਰਜ਼ੀ, ਜੇ ਬਾਅਦ ਚ ਖਾਣ ਲੱਗੇ ਕੀਤਾ ਨਾ।
ਨਹੀਂ, ਅੱਜ ਤਾਂ ਸੰਡੇ ਆ, ਇਸ਼ਾਰਾ ਕਾਫੀ ਹੈ। ਚਲੋ ਵਿਕਟਾਂ ਤੇ ਦੇਖੋ।
Deal done.
ਹਾਂ।
Today Sunday. Yes, ਜਾਨੀ ਆ ਹੁਣ ਮੈਂ।
ਪੂਰਾ ਲਾਣਾ ਚਟਨੀ, ਐਵੇਂ ਐਵੇਂ ਛੱਡਣੀ ਨਹੀਂ, ਮੰਮਾ ਨੇ ਕਿਹਾ ਸਹੀ ਗਿਫਟ ਦੂਗਾ। ਮੰਮਾ ਜੀ।
ਨਹੀਂ, ਮੰਜੀ ਤੇ ਤਾਂ ਉਹੀ ਸੌਗੀ, ਤੁਹਾਡੇ ਤੋਂ ਨਹੀਂ ਪਿਆ ਜਾਂਦਾ।
ਮੈਂ ਤਾਂ ਇੱਥੇ ਲਾਉਂਗਾ ਰੋਜ਼। ਗੁੰਨੂ ਗੁੰਨੂ ਤਾਂ ਸਹੀ ਹੈ, ਇੱਥੇ ਇਹ ਵੱਡਾ ਹੈ, ਇਹ ਛੋਟਾ ਹੈ। ਮ- ਦੁਕਾਨ ਤੋਂ ਸਭ ਤੋਂ ਵੱਡਾ ਇੱਥੇ, ਉਸ ਤੋਂ ਛੋਟਾ ਇੱਥੇ, ਉਸ ਤੋਂ ਛੋਟਾ ਇੱਥੇ।
ਖੇਡ ਲਈਏ।
ਪਾਪਾ ਨੇ ਫੋਨ ਛੱਡਤਾ, ਇਹਦੇ ਉੱਪਰ ਡਾਲ ਗਈ।
ਗੰਦੇ।
Thank you, good night, bye bye.
Bye. Mummy, ਮੈਂ ਪਈ ਐ ਚਲਾ ਕੇ ਫੋਨ ਤੇ ਆ ਮੇਰੇ।
ਪਾਪਾ ਪਾਗਲ ਚਲਾ ਕੇ ਮਾਰਨਗੇ, ਹੈ ਨਾ?
ਨਵੇਂ ਪਿੱਲੋ ਲੈ ਕੇ ਆਏ ਸੀ ਉਹਨਾਂ, ਇਹਨਾਂ ਦੀ ਕਰਦੇ ਆ ਅਨਬਾਕਸਿੰਗ, ਦੇਖਦੇ ਆ। ਕਹਿੰਦੇ ਲਿਫਾਫਾ ਖੋਲ ਦੋ, ਫੁੱਲ ਜਾਣਗੇ। ਫੁੱਲਣਗੇ?
ਮੋਰੀ ਮਾਰਨੀ ਪਊਗੀ, ਸੂਈ ਮਾਰਨੀ ਪਊਗੀ।
ਦੇਖ, ਉਹਦਾ ਕਹਿੰਦਾ ਸੀ ਲਿਫਾਫਾ ਪਾੜ ਦੋ, ਫੁੱਲ ਫੁੱਲਣ ਲੱਗ ਗਏ ਉਹ।
ਫੁੱਲ ਗਿਆ।
ਕਿੱਡਾ ਘੈਂਟ ਫੁੱਲੀ ਜਾਂਦਾ।
ਫੁੱਲ ਗਿਆ, ਮੋਟਾ ਹੋ ਗਿਆ।
ਹੂੰ, ਦੂਜਾ ਵੀ ਖੋਲਾਂ। ਜਵਾਕ ਸਾਡੇ ਸਾਰੇ ਬਾਹਰ ਪੈ ਗਏ ਲੌਬੀ 'ਚ, ਅਸੀਂ ਵੀ ਲੱਗੇ ਸੌਣ। ਅੱਜ ਅਸੀਂ ਥੋੜਾ ਜਿਹਾ ਘੁੰਮ ਫਿਰ ਆਏ, ਦੋ ਜਣਿਆਂ ਨੂੰ ਵਾਪਸ ਲੈ ਆਏ ਜਿਹੜੇ ਗਏ ਹੋਏ ਸੀ ਟੂਰ ਤੇ। ਫੁੱਲ ਗਿਆ, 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 ਫੁੱਲ ਗਿਆ।
ਵੱਡਾ ਸਾਈਜ਼ ਹੈ।
ਮੇਰੇ ਪਤੀ ਦੇਵ ਨੂੰ ਸਰਾਣੇ ਨਹੀਂ ਪਸੰਦ ਆਉਂਦੇ। ਹਰ ਵਾਰੀ ਨਵੇਂ ਸਰਾਣੇ ਲੈ ਕੇ ਦਿੰਦੀ ਹਾਂ ਉਹਨੂੰ, ਜਦੋਂ ਮੁਕਤਸਰ ਜਾਂਦੀ ਹਾਂ ਪੇਕਿਆਂ ਤੋਂ ਸਰਾਣੇ ਲੈ ਕੇ ਦਿੰਦੀ, ਫਿਰ ਫਿਰ ਉਹ ਹੋ ਜਾਂਦਾ। ਹੁਣ ਪਸੰਦ ਆ ਜਾਣਗੇ, ਵੱਡਾ ਹੈਗਾ ਉਹਦੇ ਨਾਲੋਂ।
ਹੂੰ।
ਬਸ ਰਾਤ ਨੂੰ ਧੌਣ ਸਹੀ ਰਵੇ।
ਇੰਨਾ ਕੀ ਫੁੱਲਦਾ?
ਫੁੱਲਣਗੇ।
ਇਹ ਵੀ ਆਏ ਜੇ ਥੱਲੇ ਨੂੰ ਸਹੀ ਰਹੂਗਾ।
ਤੁਸੀਂ ਦੱਸੋਗੇ ਲੈ ਕੇ, ਮੇਰੇ ਵੱਲੋਂ ਤਾਂ ਸਹੀ ਹੁੰਦੇ ਸਾਰੇ। ਤੁਹਾਨੂੰ ਪਤਾ ਲੱਗਦਾ ਕਿਹੜਾ ਸਹੀ ਹੈ, ਕਿਹੜਾ ਨਹੀਂ ਸਹੀ। ਦੇਖਦੇ ਹਾਂ ਗਾਇਸ, ਫਿਰ ਦਵਾਂਗੇ ਇਹਦਾ ਰਿਵਿਊ ਵੀ ਕਿਵੇਂ ਰਹੀ ਧੌਣ। ਵੈਸੇ ਤਾਂ ਡਾਕਟਰ ਕਹਿੰਦੇ ਕਿ ਪਿੱਲੋ ਲੈਣਾ ਨਹੀਂ ਚਾਹੀਦਾ, ਅਸੀਂ ਹਰ ਵਾਰੀ ਪਿੱਲੋ ਬਦਲ ਲੈਂਦੇ ਹਾਂ। ਚਲੋ ਦੇਖਦੇ ਹਾਂ, ਆਦਤ ਬਣ ਜਾਂਦੀ ਹੈ ਨਾ ਜਿਹਨੂੰ, ਫਿਰ ਪਿੱਲੋ ਬਿਨਾਂ ਨੀਂਦ ਨਹੀਂ ਆਉਂਦੀ, ਉਹਨੂੰ ਨਹੀਂ ਆਉਂਦੀ। ਇਸ ਕਰਕੇ ਆਪਾਂ ਲਿਆਂਦੇ ਨਿਊ ਪਿੱਲੋ। ਰੇਟ ਆਪਾਂ ਨੂੰ ਪਤਾ ਨਹੀਂ ਇਹਨਾਂ ਦਾ ਕਿੰਨਾ ਦਾ, ਇਹ ਤੁਸੀਂ ਨਾ ਹੀ ਪੁੱਛਿਓ। ਬਸ ਆਪਾਂ ਨੂੰ ਮਿਲ ਗਏ, ਆਪਾਂ ਲੈ ਆਂਦੇ। ਓਕੇ ਗਾਇਸ, ਤੇ ਅੱਜ ਦਾ ਵਲੌਗ ਆਪਾਂ ਇਹਨਾਂ ਨਵੇਂ ਨਵੇਂ ਪਿੱਲੋਸ ਦੇ ਨਾਲ ਨਾਲ ਕਰਦੇ ਆ ਐਂਡ। ਕਿਵੇਂ ਲੱਗਦਾ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਜੀ, bye bye, good night, take care.